ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਹੋਰ ਸਾਰੇ ਭੈਣ ਭਾਈ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਚੜ੍ਹਦੀਆਂ ਕਲਾਂ 'ਚ ਰੱਖੇ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਾਮ ਦਾ ਖਾਣਾ ਬਣਾਉਣ ਲੱਗੇ ਹਾਂ। ਪਹਿਲਾਂ ਸੋਚ ਰਹੇ ਸੀ ਵੀ ਕੀ ਬਣਾਈਏ, ਸਾਗ ਬਣਾਵਾਂ, ਕੀ ਕਰਾਂ। ਫਿਰ ਮੈਂ ਕਿਹਾ ਚਲ ਸਲਗਮ ਪੱਟ ਲਿਆਉਂਦੇ ਹਾਂ। ਇੱਕ ਉਬਾਲ ਕੇ ਵੀ ਬਣਦੇ ਨੇ ਤੇ ਇੱਕ ਬਿਨਾਂ ਉਬਾਲੇ ਵੀ ਬਣ ਜਾਂਦੇ ਨੇ, ਖੱਟ ਮਿੱਠੇ। ਮੈਂ ਚਾਕੂ ਨੂੰ ਕਿੱਦਾਂ ਦੀ ਲੱਭਦੀ ਹਾਂ, ਮਸਾਂ ਲੱਭਿਆ ਇਹ। ਪਹਿਲਾਂ ਸਲਗਮ ਮੈਂ ਉਬਾਲੇ ਨੇ ਜੀ, ਥੋੜ੍ਹੀ ਜਿਹੀ ਉਬਾਲੀ ਦਿੱਤੀ ਹੈ, ਜ਼ਿਆਦਾ ਨਹੀਂ ਦਿੱਤੀ ਹੈਗੀ। ਜਿਹੜਾ ਵਿੱਚ ਕੌੜਾ ਜਿਹਾ ਪਾਣੀ ਹੁੰਦਾ ਉਹ ਨਿਕਲ ਜਾਂਦਾ। ਤੇ ਉੱਪਰੋਂ ਜਿਹੜਾ ਕੌੜਾ ਪਾਣੀ ਹੁੰਦਾ ਉਬਾਲ ਕੇ ਥੋੜ੍ਹਾ ਜਿਹਾ ਨਿਕਲ ਜਾਂਦਾ। ਉਹ ਉਬਾਲ ਕੇ ਨਾ ਮਤਲਬ ਪਾਣੀ ਦੀ ਕੱਢ ਲਵੇ, ਧੋ ਲਵੇ। ਪਹਿਲਾਂ ਆਪਾਂ ਪਾਵਾਂਗੇ ਮੇਥੀ ਤੇ ਇਹਨੂੰ ਭੁੰਨਾਂਗੇ ਪਹਿਲਾਂ, ਫਿਰ ਤੜਕਾ ਪਾਵਾਂਗੇ। ਫਿਰ ਆਪਾਂ ਪਾਵਾਂਗੇ ਪੇਸਟ ਉਹਦਾ ਲਸਣ ਦਾ, ਪਿਆਜ਼ ਦਾ, ਤੇ ਫਿਰ ਨਾਲ ਹੀ ਜੀਰਾ ਪਾ ਦਾਂਗੇ। ਮੈਂ ਤਾਂ ਸਿੰਪਲ ਜਿਹੀ ਦਾਲ ਸਬਜ਼ੀ ਬਣਾਉਂਦੀ ਹਾਂ, ਜ਼ਿਆਦਾ ਮਸਾਲੇ ਨਹੀਂ ਪਾਉਂਦੇ ਹੈਗੇ। ਇਹ ਆਪਾਂ ਸਲਗਮ ਥੋੜ੍ਹੀ ਜਿਹੀ ਉਬਾਲੀ ਦੇ ਲਈ ਸੀਗੀ। ਇਹ ਆਪਣਾ ਲਸਣ ਤੇ ਪਿਆਜ਼ ਹੋ ਗਿਆ ਤੇ ਧਨੀਆ ਹੋ ਗਿਆ, ਬਾਅਦ ਚ ਪਾਵਾਂਗੇ। ਇਹ ਲਓ, ਮੇਥੀ ਆਪਣੀ ਹੋ ਗਈ ਭੁੱਜ ਗਈ। ਹੁਣ ਆਪਾਂ ਇਹਦੇ ਵਿੱਚ ਤੜਕਾ ਪਾਵਾਂਗੇ। ਵਾਸ਼ਨਾ ਦੇਖਿਓ ਕਿੰਨੀ ਵਧੀਆ ਹੋਊਗੀ। ਪਹਿਲਾਂ ਮੇਥੀ ਭੁੰਨ ਕੇ ਫਿਰ ਤੜਕਾ ਪਾਉਣਾ ਆਪਾਂ ਨੇ, ਹਾਂ ਪਿਆਜ਼। ਇਹਨੂੰ ਫਿਰ ਆਪਾਂ ਨੇ ਲਾਲ ਕਰ ਲੈਣਾ ਪਿਆਜ਼ ਨੂੰ। ਇੱਕ ਚਮਚ ਜੀਰੇ ਦਾ ਵਿੱਚ ਪਾ ਦਿਓ, ਵਿੱਚੇ ਲਾਲ ਹੋ ਜਾਣਾ। ਥੋੜ੍ਹੀ ਜਿਹੀ ਕਾਲੀ ਮਿਰਚ ਪਾ ਦਿਓ ਵਿੱਚ, ਬੈ ਤੋਂ ਇਹਨਾਂ ਵਿੱਚ ਬੈ ਹੁੰਦੀ ਹੈ ਨਾ ਸਲਗਮਾਂ ਵਿੱਚ।
ਲਓ ਜੀ, ਲਾਲ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਲੂਣ ਮਿਰਚ ਨਹੀਂ ਪਹਿਲਾਂ ਪਾਉਂਦੇ ਹੈਗੇ, ਪਹਿਲਾਂ ਸਲਗਮ ਪਾਵਾਂਗੇ। ਸਲਗਮਾਂ ਪਾ ਕੇ ਫਿਰ ਥੋੜ੍ਹਾ ਜਿਹਾ ਕੁ ਝੱਸ ਕੇ ਜੇ ਪੰਜ ਕੁ ਮਿੰਟ, ਫਿਰ ਲੂਣ ਮਿਰਚ ਪਾਵਾਂਗੇ ਬਾਅਦ ਚ। ਪੰਜ ਕੁ ਮਿੰਟ ਇਹਨਾਂ ਨੂੰ ਐਵੇਂ ਥੋੜ੍ਹਾ ਜਿਹਾ ਕੁ ਤੇਲ ਵਿੱਚ ਮਤਲਬ ਝੱਸੇ ਜਾਣਗੇ, ਫਿਰ ਜ਼ਿਆਦਾ ਸਵਾਦ ਬਣ ਜਾਂਦੀ ਹੈ ਸਬਜ਼ੀ। ਇਹਨੂੰ ਪੰਜ ਮਿੰਟ ਆਪਾਂ ਛੱਡ ਦਿੰਦੇ ਰਿੱਝਣ ਲਈ, ਫਿਰ ਲੂਣ ਮਿਰਚ ਪਾਵਾਂਗੇ ਇਹਨਾਂ ਵਿੱਚ। ਲਓ ਜੀ, ਪੰਜ ਸੱਤ ਮਿੰਟ ਹੋ ਗਏ ਨਾ ਰਿੱਝਦੇ ਨੂੰ। ਹੁਣ ਆਪਾਂ ਲੂਣ ਮਿਰਚ ਆਪਣੇ ਹਿਸਾਬ ਨਾਲ, ਜਿੰਨਾ ਜਿੰਨਾ ਤੁਸੀਂ ਵੱਧ ਖਾਂਦੇ ਹੋ, ਘੱਟ ਖਾਂਦੇ ਹੋ, ਓਨਾ ਕੁ ਪਾ ਲਓ। ਲਓ ਜੀ, ਲੂਣ ਮਿਰਚ ਪੈ ਗਿਆ। ਹੁਣ ਆਪਾਂ ਇਹਨੂੰ ਬੰਦ ਕਰ ਦਿੰਦੇ ਹਾਂ ਦਸ ਮਿੰਟ ਲਈ। ਲਓ ਜੀ, ਸਬਜ਼ੀ ਹੋ ਗਈ ਤਿਆਰ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਧਨੀਆ। ਇਹਦੇ ਵਿੱਚ ਧਨੀਆ ਜ਼ਿਆਦਾ ਪੈਂਦਾ ਤਾਂ ਸਬਜ਼ੀ ਵਧੀਆ ਲੱਗਦੀ ਆ ਜ਼ਿਆਦਾ ਧਨੀਏ ਨਾਲ, ਨਹੀਂ ਤਾਂ ਫਿਰ ਐਂ ਲੱਗੀ ਜਾਂਦੇ ਨੇ ਵੀ ਜਿਵੇਂ ਆਲੂ ਉਬਾਲ ਕੇ ਕਰੇ ਵੇ ਹੁੰਦੇ ਨੇ। ਅੱਜ ਮਿੱਠਾ ਨਹੀਂ ਪਾਇਆ ਜੀ ਮੈਂ ਇਹਦੇ ਵਿੱਚ, ਅੱਗੇ ਦੋ ਕੁ ਦਾਣੇ ਮਿੱਠੇ ਦੇ ਪਾ ਦਿੰਦੀ ਹਾਂ। ਜੇ ਆਪਾਂ ਥੋੜ੍ਹਾ ਜਿਹਾ ਉਬਾਲ ਕੇ ਬਣਾਉਣੇ ਆ ਨਾ, ਫਿਰ ਮਿੱਠੇ ਦੀ ਜ਼ਰੂਰਤ ਨਹੀਂ ਪੈਂਦੀ, ਕੜੱਤਣ ਨਿਕਲ ਜਾਂਦੀ ਹੈ ਪਹਿਲਾਂ ਉਬਾਲ ਕੇ। ਇਹਦੇ ਨਾਲ ਉਤਾਰਾਂਗੇ ਆਪਾਂ ਹੁਣ ਮੱਕੀ ਦੀ ਰੋਟੀ ਤੇ ਨਾਲ ਨੂੰ ਹਰੀ ਚਟਣੀ ਤੇ ਮੂਲੀ। ਮੂਲੀ ਹਲੇ ਪੱਟ ਕੇ ਲਿਆਉਣੀ ਆ।
ਲਓ ਜੀ, ਸਬਜ਼ੀ ਤਿਆਰ ਆ ਆਪਣੀ। ਹੁਣ ਆਪਾਂ ਮੱਕੀ ਦੀ ਰੋਟੀ ਲਾਉਣੀ ਆ ਤੇ ਆਪਣਾ ਨਿੰਬੂ ਦਾ ਅਚਾਰ ਵੀ ਬਣ ਗਿਆ, ਜਿਹੜਾ ਆਪਾਂ ਉਦਣ ਪਾਇਆ ਸੀਗਾ। ਅੱਜ ਔਲਿਆਂ ਦਾ ਅਚਾਰ ਥੋੜਾ ਜਿਹਾ ਮੈਂ ਹੋਰ ਪਾਇਆ, ਕਿਉਂਕਿ ਤਾਜ਼ਾ ਤਾਜ਼ਾ ਜੀ ਖਾਂਦੇ ਨੇ ਔਲਿਆਂ ਦਾ ਅਚਾਰ। ਚਲੋ ਚੌਦਾਂ ਪੰਦਰਾਂ ਦਿਨ ਲੰਘ ਜਾਂਦੇ ਨੇ ਕਿਲੋ ਅਚਾਰ ਨਾਲ। ਅੱਜ ਫੇਰ ਪਾਇਆ ਮੈਂ। ਰੜ ਜਾਵੇ ਐਨ ਪਾਪੜ ਪਾਪੜ ਵਰਗੀ ਰੋਟੀ ਬਣਾ ਕੇ ਖਾਣੀ ਹੈ। ਲਓ ਜੀ, ਹੋ ਗਈ ਰੋਟੀ ਤਿਆਰ। ਲਓ ਜੀ, ਬਣ ਗਈ। ਵਿੱਚ ਆਪਾਂ ਪਾ ਦਿੰਦੇ ਹਾਂ ਦੇਸੀ ਘਿਓ। ਤੇ ਵੀਡੀਓ ਵਧੀਆ ਲੱਗੀ ਜੀ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਆ ਲਓ ਜੀ, ਤਿਆਰ ਹੋ ਗਈ ਆਪਣੀ ਰੋਟੀ, ਮੱਕੀ ਦੀ ਰੋਟੀ, ਨਾਲ ਨੂੰ ਹਰੀ ਚਟਣੀ, ਧਨੀਏ ਦੀ, ਮੂਲੀ। ਆ ਜਿਹੜਾ ਆਪਾਂ ਨੇ ਅਚਾਰ ਪਾਇਆ ਸੀ ਨਿੰਬੂ ਦਾ, ਅੱਜ ਔਲਿਆਂ ਦਾ ਪਾਇਆ ਸੀ। ਨਿੰਬੂ ਦਾ ਮਸਾਲੇ ਵਾਲਾ ਅਚਾਰ ਹੈ ਤੇ ਇਹ ਬਿਨਾਂ ਮਸਾਲੇ ਤੋਂ ਹੈ, ਸਿਰਫ ਜੀਰਾ ਜੀਰਾ ਪਾਇਆ ਬਸ ਮੈਂ। ਇਹ ਆਪਣੇ ਸ਼ਲਗਮ ਹੋ ਗਏ ਜੀ। ਇਹ ਨਾਲ ਹੋ ਗਈ ਜੀ ਖੱਟੀ ਲੱਸੀ। ਲਓ ਜੀ, ਵੀਡੀਓ ਵਧੀਆ ਲੱਗੀ ਜੀ ਤੁਹਾਨੂੰ, ਸ਼ੇਅਰ ਤੇ ਜ਼ਰੂਰ ਕਰ ਦਿਓ।